ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਮੇਰੇ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਤੁਹਾਡੇ ਲਈ ਬਹੁਤ ਹੀ ਵਧੀਆ ਹੋਣੇ ਵਾਲਾ। ਤੁਹਾਨੂੰ ਆਪਾਂ ਜਾਣਕਾਰੀ ਦੇਣੀ ਹੈ ਆਪਣੇ ਕੰਮ ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੁਣ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਅਤੇ ਬਾਕੀ ਜੋ ਵੀ ਸਭ ਨੂੰ ਪਤਾ ਵੀ ਸਭ ਦਾ ਸੀਜ਼ਨ ਹੁੰਦਾ ਆਪਣਾ। ਅੱਗੇ ਆਹ ਹੁਣ ਸਰਾਧ ਚੱਲਦੇ, ਸਰਾਧ ਤੋਂ ਬਾਅਦ ਨਰਾਤੇ, ਨਰਾਤੇ ਤੋਂ ਬਾਅਦ ਦੀਵਾਲੀ, ਦੁਸਹਿਰਾ, ਸਾਰਾ ਕੁਝ ਅੱਗੇ ਤੁਹਾਨੂੰ ਪਤਾ ਸੀਜ਼ਨ ਹੈ, ਸੀਜ਼ਨ ਅੱਗੇ ਫਰਵਰੀ ਤੱਕ, ਕਿਉਂ ਸਰਦੀ ਸਰਦੀ ਸਾਡਾ ਪੂਰਾ ਠੰਡ ਠੰਡ ਪੂਰਾ ਸਾਡਾ ਸੀਜ਼ਨ ਹੁੰਦਾ ਹੈ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੁਣ ਜੰਮੂ ਕਸ਼ਮੀਰ ਬਾਈਆਂ ਤੁਹਾਨੂੰ ਪਤਾ ਗੱਡੀਆਂ ਸਰਹੰਦ ਵਿੱਚ ਆਉਣ ਲੱਗ ਜਾਂਦੀ ਹੈ, ਪੂਰੇ ਪੰਜਾਬ 'ਚ ਹੀ ਕੰਮ ਹੁੰਦਾ ਜੰਮੂ ਕਸ਼ਮੀਰ ਬਾਈਆਂ ਗੱਡੀ ਨਾਲ। ਅਤੇ ਅਗਰ ਜੰਮੂ ਕਸ਼ਮੀਰ ਦੀ ਗੱਡੀ ਬੰਦ ਹੁੰਦੀ ਆਉਣੀ ਤਾਂ ਸਰਹੰਦ ਵਿੱਚ ਕੰਮ ਘੱਟ ਜਾਂਦਾ। ਹੁਣ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੁਣ ਅੱਗੇ ਹੁਣ ਸੇਬ ਦਾ ਸੀਜ਼ਨ ਸਟਾਰਟ ਹੋਣੇ ਵਾਲਾ ਉਹਨਾਂ ਦਾ, ਬਾਕੀ ਆਪਣਾ ਸਤੰਬਰ 'ਚ ਹੁਣ ਆਪ ਲਾਸਟ ਸਤੰਬਰ ਤੱਕ ਚੱਲ ਪੈਣਾ ਕੰਮ ਸੀਜ਼ਨ ਦਾ ਹੁਣ ਪ੍ਰੋਪਰ ਉਹਨਾਂ ਦਾ। ਗੱਡੀ ਸਰਹੰਦ ਵਿੱਚ ਪ੍ਰੋਪਰ ਆਊਗੀ। ਅਤੇ ਸਾਡਾ ਮਕਸਦ ਇਹ ਆ ਵੀ ਜੋ ਸਾਡਾ ਕੰਮ ਇਲੈਕਟ੍ਰਿਕ ਦਾ, ਅਸੀਂ ਤੁਹਾਨੂੰ ਉਹ ਦੱਸਣਾ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੋਟਰਸਾਈਕਲ ਤੋਂ ਲੈ ਕੇ ਟਰੱਕ ਤੱਕ ਗੱਡੀ ਇਲੈਕਟ੍ਰਿਕ ਦਾ ਕੰਮ ਅਸੀਂ ਪੂਰਾ ਹੀ ਕਰਦੇ ਹਾਂ। ਕੋਈ ਵੀ ਲਾਈਟ ਲਗਾ ਲਓ, ਕੋਈ ਵੀ ਬੇਸ ਟਿਊਬ ਸਕ੍ਰੀਨ, ਪ੍ਰੈਸ਼ਰ ਹਾਰਨ ਵਗੈਰਾ, ਛੋਟੇ ਹਾਰਨ ਤੋਂ ਲੈ ਕੇ ਬੜੇ ਹਾਰਨ ਤੱਕ, ਟਰੱਕਾਂ 'ਚ ਲਾਈਟਾਂ ਲਾ ਲਓ, ਬਾਹਰ ਅੰਦਰ ਜਿੱਥੇ ਕੋਈ ਵੀ ਲਾਈਟ ਕਿਤੇ ਕੋਈ ਕਿਸੇ ਵੀ ਤਰ੍ਹਾਂ, ਜਿੱਦਾਂ ਤੁਹਾਨੂੰ ਪਤਾ ਅੱਗੇ ਧੁੰਦ ਵੀ ਆਉਣੀ ਆ, ਕੋਈ ਵੀ ਫੋਗ ਲਾਈਟ ਵਗੈਰਾ, ਅਸੀਂ ਪ੍ਰੋਪਰ ਹੀ ਕੰਮ ਤਸੱਲੀ ਨਾਲ ਕਰਦੇ ਸੀ। ਤਿੰਨ ਭਾਈ ਆਂ, ਤਿੰਨ ਦੇ ਤਿੰਨ ਭਾਈ ਅਸੀਂ ਇਲੈਕਟ੍ਰਿਕ ਦਾ ਕੰਮ ਕਰਦੇ ਹਾਂ। ਅਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜੋ ਸਰਹੰਦ ਦਾ ਨਵਾਂ ਬੱਸ ਸਟੈਂਡ ਆ, ਬੱਸ ਸਟੈਂਡ ਦੇ ਨਾਲ ਪੁਲ ਦੇ ਥੱਲੇ ਸਰਹੰਦ ਦੀ ਮੇਨ ਮਾਰਕੀਟ ਆ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੂਰੇ ਵਰਲਡ ਵਿੱਚ ਸਰਹੰਦ ਦੀ ਮਾਰਕੀਟ ਮਸ਼ਹੂਰ ਆ। ਅਤੇ ਸਾਡਾ ਜਿੱਦਾਂ ਕਿ ਤੁਹਾਨੂੰ ਪਤਾ ਜਦੋਂ ਆਪਾਂ ਬੱਸ ਸਟੈਂਡ ਤੋਂ ਖੰਨੇ ਵੱਲ ਜਾਂਦੇ ਹਾਂ ਅਤੇ ਸਾਡੀ ਇੱਕ ਪੰਜ ਦੁਕਾਨਾਂ ਛੱਡ ਕੇ ਛੇਵੀਂ ਦੁਕਾਨ ਆਉਂਦੀ ਹੈ ਅਗਰਵਾਲ ਸੇਲ ਏਜੰਸੀ, ਉਹਦੇ ਬੈਕ ਸਾਈਡ 'ਤੇ ਸਾਡੀ ਦੁਕਾਨ ਆ। ਅਤੇ ਸਾਡੀ ਦੁਕਾਨ ਦਾ ਨੰਬਰ ਆ 93175 46193। ਅਤੇ ਇਹ 'ਤੇ ਤੁਸੀਂ ਜਦ ਮਰਜ਼ੀ ਸੰਪਰਕ ਕਰ ਸਕਦੇ ਹੋ। ਕੋਈ ਵੀ ਇਲੈਕਟ੍ਰਿਕ ਦਾ ਕੰਮ ਕਰਾਉਣਾ ਤਾਂ ਸਾਨੂੰ ਫੋਨ ਕਰਕੇ ਤੁਸੀਂ ਆਓ। ਅਤੇ ਬਾਕੀ ਸਾਡੇ ਕੋਲ ਕਿਸੇ ਬਾਈ ਨੇ ਕੋਈ ਪੁਰਾਣੇ ਹਾਰਨ ਲੈਣਾ, ਪ੍ਰੈਸ਼ਰ ਹਾਰਨ ਜਾਂ ਕੋਈ ਟੀਡੀ ਹਾਰਨ, ਕੋਈ ਵੀ ਲਾਈਟ ਲੈਣੀ ਪੁਰਾਣੀ ਸਾਡੇ ਕੋਲ ਮਿਲੂਗੀ। ਨਵੀਂ ਚੀਜ਼ ਲੈਣੀ ਲੈਣੀ ਆ ਤਾਂ ਤੁਹਾਨੂੰ ਮਾਰਕੀਟ ਦੇ ਵਿੱਚੋਂ ਲੈਣਾ ਪੈਣਾ, ਕਿਉਂਕਿ ਅਸੀਂ ਸਮਾਨ ਨਵਾਂ ਨਹੀਂ ਪਾਉਂਦੇ। ਸਾਡਾ ਕੰਮ ਹੈਗਾ ਮੇਨ ਇਲੈਕਟ੍ਰਿਕ ਦਾ, ਸਮਾਨ ਅਸੀਂ ਆਪਣੇ ਕੋਲ ਪਾਵਾਂਗੇ ਨਵਾਂ ਤਾਂ ਸਾਨੂੰ ਮਾਰਕੀਟ ਕੰਮ ਨਹੀਂ ਦਿੰਦੀ। ਇਸ ਕਰਕੇ ਅਸੀਂ ਸਮਾਨ ਅਸੀਂ ਕੋਈ ਵੀ ਆਪਣਾ ਆਪਣੇ ਵੱਲੋਂ ਨਹੀਂ ਪਾਉਂਦੇ। ਪੁਰਾਣਾ ਸਮਾਨ ਜਿਹਨੇ ਲੈਣਾ ਸਾਡੇ ਤੋਂ ਫੋਨ ਕਰਕੇ ਸਾਨੂੰ ਆ ਜਾਓ, ਅਸੀਂ ਪ੍ਰੈਸ਼ਰ ਸਾਡੇ ਕੋਲ ਰਿਪੇਅਰ ਹੋ ਕੇ ਮਿਲਣਗੇ। ਟੀਡੀ ਹਾਰਨ ਅਸੀਂ ਉਹ ਵੀ ਤੁਹਾਨੂੰ ਰਿਪੇਅਰ ਕਰਕੇ ਦੇ ਦਾਂਗੇ। ਕੋਈ ਵੀ ਆਈਟਮ, ਕੋਈ ਹਾਰਨ ਵਗੈਰਾ, ਕੋਈ ਰੂਟਸ ਦੇ ਹਾਰਨ ਜਾਂ ਪ੍ਰੈਸ਼ਰ ਹਾਰਨ, ਕੋਈ ਡੱਬੀ, ਕੁਛ ਵੀ ਰਿਪੇਅਰ ਕਰਾਉਣੀ ਆ, ਸਾਡੇ ਕੋਲ ਰਿਪੇਅਰ ਦਾ ਕੰਮ ਵੀ ਮਿਲੂਗਾ। ਅਤੇ ਕੂਲਰ ਅਸੀਂ ਆਪ ਤਿਆਰ ਕਰਦੇ ਹਾਂ। ਜਿਹੜੇ ਕੂਲਰ ਦੀ ਮੋਟਰ ਹੁੰਦੀ ਵਾਈਪਰ ਵਾਲੀ, ਉਹ 12 ਵੋਲਟ ਹੁੰਦੀ ਆ, ਅਸੀਂ ਉਹਨੂੰ 24 ਵੋਲਟ ਵਿੱਚ ਕਨਵਰਟ ਕਰਦੇ ਹਾਂ। ਅਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਦੁਕਾਨ, ਸਾਡੇ ਕੋਲ ਕੀ ਕੀ ਤੁਹਾਨੂੰ ਸਮਾਨ ਮਿਲੂਗਾ। ਅਤੇ ਸਭ ਤੋਂ ਪਹਿਲਾਂ ਦੇਖੋ ਜੀ, ਸਾਡਾ ਮੰਦਰ ਆ ਜਾਂਦਾ ਜੀ, ਜਿੱਥੋਂ ਤੁਹਾਨੂੰ ਸਭ ਨੂੰ ਪਤਾ ਵੀ ਵਿਸ਼ਵਕਰਮਾ ਦਾ ਮੱਥਾ ਟੇਕ ਕੇ ਮੰਦਰ ਮੂਹਰੇ, ਉਹ ਤੋਂ ਬਾਅਦ ਕੰਮ ਸਟਾਰਟ ਕਰਦੇ ਹਾਂ ਅਸੀਂ। ਇਹਦਾ ਦੇਖੋ ਸਾਡਾ ਮੰਦਰ ਆ, ਬਹੁਤ ਵਧੀਆ ਬਣਾਇਆ ਹੋਇਆ ਅਸੀਂ ਨੇ। ਅਤੇ ਉਸ ਤੋਂ ਬਾਅਦ ਸਾਡੀ ਆ ਆ ਜਾਂਦੀ ਮਸ਼ੀਨ। ਜਿੱਦਾਂ ਤੁਹਾਨੂੰ ਪਤਾ ਕੂਲਰ ਦੀ ਮੋਟਰ ਅਸੀਂ ਬੰਨ੍ਹਦੇ ਹਾਂ। ਦੇਖੋ ਜੀ, ਜਿੱਦਾਂ ਪਈ ਹੈ ਨਾ ਮੋਟਰ, ਇਹਦੀ ਮੋਟਰ ਬੰਨ੍ਹਦੇ ਹਾਂ ਅਸੀਂ ਆਪ ਆਪ ਤਿਆਰ ਕਰਦੇ ਹਾਂ। ਦੇਖੋ ਆਹ ਪੂਰੀ ਆਰਮੇਚਰ ਖੋਲ੍ਹੇ ਵੇ ਅਸੀਂ ਪੂਰੇ ਪ੍ਰੋਪਰ। ਅਸੀਂ ਬਹੁਤ ਹੀ ਘੱਟ ਐਂਪੀਅਰ 'ਚ ਅਸੀਂ ਤਿਆਰ ਕਰਦੇ ਹਾਂ, 2.5 ਐਂਪੀਅਰ 'ਚ ਤਿਆਰ ਕਰਦੇ ਹਾਂ ਅਸੀਂ ਇਹਨੂੰ, ਕਿਉਂਕਿ ਬੰਦਾ ਸਾਰੀ ਰਾਤ ਗੱਡੀ ਆਪਣਾ ਗੱਡੀ 'ਚ ਕੂਲਰ ਲਾ ਕੇ ਸੌਂ ਜਾਵੇ, ਕੋਈ ਦਿੱਕਤ ਨਹੀਂ, ਸਵੇਰੇ ਗੱਡੀ ਸੈਲਫ ਤੁਹਾਡੀ ਚੱਕੂਗੀ। ਅਤੇ ਬਾਕੀ ਸਾਡਾ ਟੂਲ ਆ, ਦੇਖੋ ਜੀ, ਸਾਰਾ ਓਰੀਜਨਲ ਟੂਲ ਵਰਤਦੇ ਹਾਂ ਅਸੀਂ, ਕੋਈ ਡੁਪਲੀਕੇਟ ਨਹੀਂ ਵਰਤਦੇ। ਸਾਡੇ ਕੰਮ 'ਚ ਡੁਪਲੀਕੇਟ ਟੂਲ ਚੱਲਦਾ ਨਹੀਂ। ਕੋਈ ਐਲ ਸੈੱਟ, ਕੋਈ ਵੀ ਲੈ ਚੀਜ਼ ਆ, ਸਾਡੇ ਕੋਲ ਸਾਰੀ ਕੰਪਨੀ ਮਿਲੂਗੀ, ਬੀਨਸ ਦੀ, ਪਾਈ ਦੀ, ਈਸਟਮੈਨ ਦੀ, ਸਟੈਨਲੀ ਦਾ, ਸਾਡੇ ਕੋਲ ਸਾਰੀ ਓਰੀਜਨਲ ਸਮਾਨ ਹੋਊਗਾ। ਬਾਕੀ ਸਾਡੇ ਕੋਲ ਬਾਂਗ ਵਗੈਰਾ, ਮਤਲਬ ਸਾਡੇ ਕੋਲ ਪੂਰਾ ਹੀ ਕੰਮ ਮਿਲੂਗਾ ਤਸੱਲੀ ਆ। ਬੈਕਲਾਈਟ ਵੀ ਅਸੀਂ ਰਿਪੇਅਰ ਕਰੀ ਪਈ ਆ, ਪ੍ਰੈਸ਼ਰ ਆ ਸਾਡੇ ਕੋਲ ਰਿਪੇਅਰ ਹੋਇਆ ਪਿਆ। ਅਤੇ ਬਾਕੀ ਡਰਿੱਲ ਦੀ ਬੈਟਰੀ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਆਪਣਾ ਨਵਾਂ ਜ਼ਮਾਨਾ ਆ ਗਿਆ, ਨੈਟਵਰਕਿੰਗ ਟਾਈਮ ਚੱਲ ਰਿਹਾ, AI system ਅਤੇ ਤਾਰ ਵਾਲਾ ਕੰਮ ਸਿਸਟਮ ਹੋ ਗਿਆ, ਅਤੇ ਬੈਟਰੀ ਵਾਲੀ ਮਸ਼ੀਨਾਂ ਆਉਂਦੀਆਂ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ। ਅਤੇ ਉਸ ਤੋਂ ਬਾਅਦ ਸਾਡੇ ਕੋਲ ਸਕਰੈਪ ਵਗੈਰਾ ਵਾਸਤੇ ਅਸੀਂ ਅਲੱਗ ਰੱਖਿਆ ਪਿਆ। ਸਾਡੇ ਕੋਲ ਬੰਦਾ ਹੈ ਗਰੀਸ, ਜੇ ਕਿਸੇ ਗੱਡੀ ਬਾਈ ਨੇ ਗਰੀਸ ਕਰਵਾਉਣੀ ਆ, ਸਾਡੇ ਕੋਲ ਉਹ ਵੀ ਸਾਡੇ ਕੋਲ ਮਿਲੂਗਾ ਗਰੀਸ। ਕੋਈ ਵੀ ਸਾਡੇ ਕੋਲ ਕੰਮ ਕਰਵਾਉਣਾ ਤੁਸੀਂ, ਕਮਾਣੀ ਦਾ ਕੰਮ ਕਰਵਾਉਣਾ, ਕੁਛ ਵੀ ਕੰਮ ਕਰਵਾਉਣਾ ਗੱਡੀ ਦਾ, ਸਾਡੇ ਕੋਲ ਸਾਰੀ ਸਾਡੇ ਕੋਲ ਦੁਕਾਨ 'ਤੇ ਤੁਹਾਨੂੰ ਪ੍ਰੋਵਾਈਡ ਕਰਾਇਆ ਜਾਊਗਾ। ਅਤੇ ਬਾਕੀ ਪ੍ਰੈਸ਼ਰ ਔਨ ਰਿਪੇਅਰ ਹੋਏ ਕਰਨ ਮਿਲ ਜਾਣਗੇ। ਅਤੇ ਬਾਕੀ ਗੱਡੀ ਦੀ ਬੈਰਿੰਗ ਪੁਰਾਣੀਆਂ ਨਵੀਆਂ, ਅਸੀਂ ਉਹ ਵੀ ਰਿਪੇਅਰ ਕਰਦੇ ਹਾਂ। ਅਤੇ ਬਾਕੀ ਪ੍ਰੈਸ਼ਰ ਔਨ ਰੂਟਸ ਦਾ ਲੈ ਲਓ, ਸੌਸ ਦਾ ਲੈ ਲਓ, ਨਵਾਜ਼ ਲੈ ਲਓ, ਮਵਾਤੀ, ਬਜਰੰਗ, ਕੋਈ ਕਿਸੇ ਪ੍ਰਕਾਰ ਦਾ ਹਾਰਨ ਸਾਡੇ ਕੋਲ ਮਿਲ ਜੂਗਾ। ਪੁਰਾਣਾ ਰਿਪੇਅਰ ਹੋਏ ਮਿਲੂਗਾ, ਨਵਾਂ ਅਸੀਂ ਸਮਾਨ ਨਹੀਂ ਵੇਚਦੇ। ਸਟੇਅਰਿੰਗ ਪਿਆ ਸਾਡੇ ਕੋਲ, ਠੀਕ ਹੈ ਜੀ, ਇਹ ਵੀ ਅਸੀਂ ਸਾਡਾ ਰਿਪੇਅਰ ਕਰਿਆ ਪਿਆ, ਪਰ ਜਿੱਦਾਂ ਕਿ ਤੁਹਾਨੂੰ ਪਤਾ ਇਹਦੇ ਉੱਪਰ ਹਾਰਨ ਨਹੀਂ ਵੱਜਿਆ ਹੁੰਦਾ, ਅਸੀਂ ਉਹ ਵੀ ਰਿਪੇਅਰ ਕਰਿਆ ਪਿਆ। ਜੇ ਕਿਸੇ ਨੇ ਰਿਪੇਅਰ ਕਰਾਉਣਾ, ਉਹ ਵੀ ਸਾਡੇ ਕੋਲ ਆ ਸਕਦਾ। ਬਾਕੀ ਲਾਈਟਾਂ ਛੋਟੀ ਤੋਂ ਲੈ ਕੇ ਬੜੀ ਲਾਈਟ ਸਾਡੀ ਸਾਰੀ ਸਾਡੇ ਕੋਲ ਰਿਪੇਅਰ ਕਰੀ ਪਈ ਆ। ਅਤੇ ਗੱਡੀ ਕਿਸੇ ਬਾਈ ਨੇ ਛੋਟੀ ਗੱਡੀ ਪ੍ਰੈਸ਼ਰ ਲਾਉਣ, ਹਾਰਨ ਲਵਾਉਣਾ, ਉਹਦੇ ਬਾਅਦ ਛਿੱਕ ਮਿਲੂਗੀ ਸਾਡੇ ਕੋਲ। ਬਾਰ ਲਾਈਟਾਂ, ਪ੍ਰੈਸ਼ਰਾਂ, ਹੈੱਡ ਲਾਈਟਾਂ, ਕੂਲਰ ਮਿਲ ਜਾਊ ਪੁਰਾਣਾ। ਅਤੇ ਆਹ ਸਾਡੇ ਕੋਲ ਤਾਂਬਾ ਪਿਆ ਮੋਟਰ ਤਿਆਰ ਕਰਨ ਵਾਸਤੇ। ਅਤੇ ਬਾਕੀ ਹੋਰ ਵੀ ਬਹੁਤ ਕੁਛ ਸਾਡੇ ਕੋਲ ਪਿਆ ਜੀ, ਜੋ ਵੀ ਗੱਡੀ 'ਚ ਲੱਗਦਾ ਸਮਾਨ, ਟਰੱਕ ਕਾਰ ਤੋਂ ਲੈ ਕੇ ਕੁਝ ਵੀ। ਅਤੇ ਬਾਕੀ ਸਾਡਾ ਮੇਰੇ ਬ੍ਰਦਰ ਨਿਓਨ ਸਾਈਨ ਦਾ ਵੀ ਕੰਮ ਆ, ਉਹ ਵੀ ਤੁਹਾਨੂੰ ਅਸੀਂ ਤਿਆਰ ਕਰਕੇ ਦੇ ਦਾਂਗੇ ਕਿ ਨਿਓਨ ਸਾਈਨ ਤਿਆਰ ਕਰਵਾਉਣਾ। ਅਤੇ ਉਸ ਤੋਂ ਬਾਅਦ ਸਾਡੇ ਕੋਲ ਪ੍ਰੈਸ਼ਰ ਆਉਣ ਦੀ ਪਾਈਪਾਂ ਸਾਡੇ ਕੋਲ ਮਿਲ ਜਾਣਗੀਆਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਈ ਵਾਰ ਪ੍ਰੈਸ਼ਰਾਂ ਦੀ ਪਾਈਪ ਗਿਰ ਜਾਂਦੀ, ਮਿਲਦੀ ਨਹੀਂ ਮੁਸ਼ਕਿਲ ਨਾਲ। ਸਾਡੇ ਕੋਲ ਕੋਈ ਵੀ ਹਾਰਨ ਲਿਆਓ, ਅਸੀਂ ਤੁਹਾਨੂੰ ਪ੍ਰੈਸ਼ਰ ਪਾਈਪ ਅਸੀਂ ਤੁਹਾਨੂੰ ਲਾ ਕੇ ਦੇਵਾਂਗੇ। ਅਤੇ ਬਾਕੀ ਸਾਡੇ ਕੋਲ ਫੋਟੋ ਫਰੇਮਾਂ ਦਾ ਕੰਮ ਵੀ ਹੈ। ਕੋਈ ਵੀ ਕਿਸੇ ਨੇ ਬਾਈ ਨੇ ਆਪਣੀ ਫੋਟੋ ਜੜਵਾਉਣੀ ਹੋਵੇ ਸ਼ੀਸ਼ੇ ਵਿੱਚ, ਜਿੱਦਾਂ ਕਿ ਤੁਹਾਨੂੰ ਪਤਾ ਟਰੱਕਾਂ ਵਿੱਚ ਅੱਜ ਕੱਲ੍ਹ ਨਵਾਂ ਟਰੈਂਡ ਚੱਲਦਾ, ਸਾਡੇ ਕੋਲ ਉਹ ਵੀ ਤਿਆਰ ਤੁਹਾਨੂੰ ਮਿਲ ਗਈ ਬਹੁਤ ਹੀ ਘੱਟ ਰੇਟ ਵਿੱਚ। ਅਤੇ ਬਾਕੀ ਛੋਟੇ ਹਾਰਨ, ਠੀਕ ਹੈ ਜੀ, ਅਸੀਂ ਇਹ ਵੀ ਰਿਪੇਅਰ ਕਰਦੇ ਹਾਂ, ਇਹ ਵੀ ਰਿਪੇਅਰ ਕਰੇ ਪਏ ਆ। ਕਿਸੇ ਬਾਈ ਨੇ ਲੈਣੇ ਆ, ਨਵਾਂ ਤੁਹਾਨੂੰ ਰਿਪੇਅਰ ਕਰਦੇ, ਨਵਾਂ ਸਾਡੇ ਕੋਲ ਨਹੀਂ ਮਿਲਣਾ। ਅਤੇ ਬਾਕੀ ਸਾਡੇ ਕੋਲ ਪ੍ਰੈਸ਼ਰ ਹਾਰਨ ਦੀ ਟੈਂਕੀ ਅਤੇ ਪਾਣੀ ਵਾਲੀ ਟੈਂਕੀ ਸਾਡੇ ਕੋਲ ਤੁਹਾਨੂੰ ਮਿਲ ਜੂਗੀ। ਉਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ ਆਹ ਰੂਟਸ ਦੇ ਹਾਰਨ ਦੇ, ਜੋ ਕਹਿੰਦੇ ਨੇ ਵੀ ਰੂਟਸ ਦਾ ਹਾਰਨ ਰਿਪੇਅਰ ਨਹੀਂ ਹੁੰਦਾ, ਦੇਖੋ ਜੀ, ਸਾਰਾ ਕੁਛ ਸਾਰਾ ਪਿਆ। ਰੂਟਸ ਦੇ ਹਾਰਨ ਖੋਲ੍ਹੇ ਪਏ ਆ, ਰਿਪੇਅਰ ਹੋ ਜੂਗੀ ਤੁਹਾਨੂੰ ਸਾਰਾ ਕੁਛ ਸਮਾਨ, ਪੁਆਇੰਟ ਮਿਲ ਜੂਗਾ, ਕੋਇਲ ਮਿਲ ਜੂਗੀ, ਸਾਰਾ ਸਾਡੇ ਕੋਲ ਰੂਟਸ ਦਾ ਪ੍ਰੋਪਰ ਹੀ ਜਿੱਦਾਂ ਕਿ ਆਵਾਜ਼ ਹੁੰਦੀ ਤੁਹਾਨੂੰ ਪ੍ਰੋਪਰ ਹੀ ਆਵਾਜ਼ ਬਣਾ ਕੇ ਦੇਵਾਂਗੇ ਇਹਦੀ। ਆਹ ਦੇਖੋ, ਸਾਰੇ ਰਿਪੇਅਰ ਹੋਣ ਵਾਲੇ ਪਏ ਆ, ਦੇਖੋ, ਛੋਟੇ ਤੋਂ ਲੈ ਕੇ ਬੜੇ ਤੱਕ। ਹੋਰ ਜਿੱਦਾਂ ਕਿ ਪ੍ਰੈਸ਼ਰ, ਜਿੱਦਾਂ ਪ੍ਰੈਸ਼ਰ ਦਾ ਪ੍ਰੈਸ਼ਰਾਂ ਦੀ ਤੁਹਾਨੂੰ ਸਭ ਨੂੰ ਪਤਾ ਟੈਂਕੀ ਹੁੰਦੀ ਹੈ, ਜਿੱਦਾਂ ਕਿ ਛੋਟੇ ਬਲੈਰੋ ਪਿਕਅਪ, ਛੋਟੀ ਗੱਡੀ ਬਾਈ ਨੇ ਪ੍ਰੈਸ਼ਰ ਨਾਲ ਲਵਾਉਣਾ, ਤਿੰਨ ਵਾਲਾ, ਛੇ ਵਾਲਾ, ਉਹਦੇ ਵਾਸਤੇ ਟੈਂਕੀ ਜ਼ਰੂਰਤ ਪੈਂਦੀ ਹੈ। ਸਾਡੇ ਕੋਲ ਟੈਂਕੀ ਤੁਹਾਨੂੰ ਮਿਲੂਗੀ, ਤਿਆਰ ਮਿਲ ਜੂਗੀ, ਕੱਚੀ ਮਿਲ ਜੂਗੀ, ਪੱਕੀ। ਜਿੱਦਾਂ ਛਿੱਕ ਲਵਾਉਣੀ, ਉਹਦੇ ਵਾਸਤੇ ਕੱਚੀ ਟੈਂਕੀ ਦੀ ਲੋੜ ਪੈਂਦੀ ਹੈ, ਸਾਡੇ ਕੋਲ ਕੱਚੀ ਟੈਂਕੀ ਮਿਲ ਜੂਗੀ। ਉਸ ਤੋਂ ਬਾਅਦ ਕਿਸੇ ਨੂੰ ਪਾਣੀ ਦੀ ਟੈਂਕੀ ਚਾਹੀਦੀ ਜੀ, ਬੜੀ ਗੱਡੀ ਜੇ ਅੰਦਰ ਟੈਂਕੀ ਲਾਉਂਦੇ ਪਾਣੀ ਵਾਲੀ, ਉਹ ਵੀ ਸਾਡੇ ਕੋਲ ਮਿਲ ਜੂ ਤੁਹਾਨੂੰ ਤਿਆਰ ਹੋ ਕੇ। ਸਾਡੇ ਕੋਲ ਸਾਰੇ ਹੀ ਕੰਮ ਮਿਲੂਗਾ।
ਤੇ ਕੋਈ ਵੀ ਕੰਮ ਕਿਸੇ ਵੀ ਤਰੀਕੇ ਦਾ, ਕੋਈ ਬੰਦਾ ਕਹਿ ਰਿਹਾ ਵੀ ਸਾਡੇ ਕੋਲ ਫਿਟਿੰਗ ਨਹੀਂ ਹੁੰਦੀ, ਅਸੀਂ ਤੁਹਾਨੂੰ ਫਿੱਟ ਪ੍ਰੋਪਰ ਕਰਕੇ ਦੇਵਾਂਗੇ। ਕਿਸੇ ਦੀ ਫੋਗ ਲਾਈਟ ਨਹੀਂ ਪ੍ਰੋਪਰ ਫਿਟਿੰਗ ਹੁੰਦੀ, ਅਸੀਂ ਤੁਹਾਨੂੰ ਜੈਨੂਅਨ ਫਿਟਿੰਗ ਕਰਕੇ ਦੇਵਾਂਗੇ। ਜਿੱਦਾਂ ਕਿ ਤੁਹਾਨੂੰ ਪਤਾ ਬਲੈਰੋ ਪਿਕਅਪ ਦੀ, ਨਵਾਂ ਬਲੈਰੋ ਪਿਕਅਪ ਆ ਰਹੀ ਆ, ਤੁਹਾਨੂੰ ਪਤਾ ਉਹਦੀ ਫੋਗ ਲਾਈਟ ਕੰਪਨੀ ਘੱਟੋ ਘੱਟ 3500 ਤੋਂ 4000 ਦੇ ਵਿੱਚ ਵਿੱਚ ਆ। ਸਾਡੇ ਕੋਲ ਆਓ, ਅਸੀਂ ਤੁਹਾਨੂੰ ਪ੍ਰੋਪਰ ਜੈਨੂਅਨ ਫਿਟਿੰਗ ਕਰਕੇ ਦੇਵਾਂਗੇ। ਕੋਈ ਜੱਜਮੈਂਟ ਨਹੀਂ ਹੋਊਗੀ ਕਿੱਦਾਂ ਫਿਟਿੰਗ ਕਰੀ ਵੀ ਆ, ਜੈਨੂਅਨ ਕੰਮ ਦੇਵਾਂਗੇ ਕਰਕੇ, ਸਲੀਵ ਪਾ ਕੇ ਦੇਵਾਂਗੇ ਤੁਹਾਨੂੰ ਕੰਮ। ਤੇ ਆਪ ਤਾਰਾਂ ਵਿੱਚ ਇਹ ਨਹੀਂ ਹੋਊਗੀ ਤਾਰ ਇੱਧਰ ਨੂੰ ਕੱਢ ਲਈ, ਇੱਧਰ ਨੂੰ, ਪ੍ਰੋਪਰ ਹੀ ਜੈਨੂਅਨ ਕੰਮ ਕਰਕੇ ਦੇਵਾਂਗੇ ਤੁਹਾਨੂੰ, ਜਿੱਦਾਂ ਕਿ ਏਜੰਸੀ ਵਾਲਾ ਕੰਮ ਹੁੰਦਾ। ਕੋਈ ਬੈਰਿੰਗ ਸ਼ਾਰਟ ਹੋਣ ਦਾ ਕੋਈ ਖਤਰਾ ਨਹੀਂ, ਅਸੀਂ ਤੁਹਾਨੂੰ ਫਿਊਜ਼ ਆਪਣਾ ਲਾ ਕੇ ਦੇਵਾਂਗੇ। ਤੇ ਇੱਕ ਵਾਰ ਸਾਡੇ ਕੋਲ ਕੰਮ ਤੁਸੀਂ ਕਰਵਾਓ ਤੇ ਸਾਡੇ ਕੰਮ ਕਰਵਾਉਣ ਤੋਂ ਬਾਅਦ ਸਾਨੂੰ ਰਿਜ਼ਲਟ ਦੱਸੋ ਵੀ ਸਾਡਾ ਵੀ ਹਾਂ ਕੰਮ ਵਧੀਆ ਲੱਗਿਆ, ਤੇ ਜ਼ਰੂਰ ਸਾਡੇ ਕੋਲ ਦੁਬਾਰਾ ਵਿਜ਼ਿਟ ਕਰੋ। ਤੇ ਉਸ ਤੋਂ ਬਾਅਦ ਸਾਡੇ ਕੋਲ ਹੋਰ ਜਿੱਦਾਂ ਹੀ ਟਰੱਕ ਇੱਧਰ ਬਾਡੀ ਦਾ ਕੰਮ ਚੱਲਦਾ ਸੀ, ਬਾਡੀ ਦਾ ਕੰਮ ਅਸੀਂ ਕਰਦੇ ਹਾਂ। ਅਸੀਂ ਟਰੱਕਾਂ ਦੀ ਸ਼ੋਅ ਜਿੱਦਾਂ ਕਿ ਪੂਰਾ ਹੀ ਅਸੀਂ ਤਿਆਰ ਕਰਦੇ ਹਾਂ। ਕੋਈ ਵੀ ਇਲੈਕਟ੍ਰਿਕ ਦਾ ਕੰਮ, ਨਵੀਂ ਤੋਂ ਨਵੀਂ ਟੈਕਨੋਲੋਜੀ, ਨਵੀਂ ਤੋਂ ਨਵੀਂ ਲਾਈਟ ਅਸੀਂ ਤੁਹਾਨੂੰ ਫਿੱਟ ਕਰਕੇ ਦੇਵਾਂਗੇ। ਤੇ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਜ਼ਰੂਰ ਕਰਿਓ। ਤੇ ਉਸ ਤੋਂ ਬਾਅਦ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਦੇ ਬਲੌਗ ਵਿੱਚ। ਅੱਜ ਦਾ ਬਲੌਗ ਸਟਾਰਟ ਇੱਥੋਂ ਕਲੋਜ਼ ਕਰਦੇ ਹਾਂ। ਧੰਨਵਾਦ।